ਗੱਲ ਕਰੀਏ, amritpal ਵੀ ਜੇਲ੍ਹ 'ਚ ਬੈਠਾ, ਅੱਜ ਉਹਨੂੰ ਸਾਡੇ ਸੰਵਿਧਾਨ ਦੀ ਲੋੜ ਪੈ ਗਈ ਹੈ।
ਡਰ ਆਪਣਾ ਅਸਤੀਫਾ ਮਨਜ਼ੂਰ ਹੁੰਦੇ ਸਾਰ ਸ਼ੀਤਲ ਅੰਗੁਰਾਲ ਨੇ ਸਰਕਾਰ ਤੇ ਸਪੀਕਰ ਨੂੰ ਚੰਗੀਆਂ ਖਰੀਆਂ ਖਰੀਆਂ ਸੁਣਾਈਆਂ।
ਉਹ ਕਹਿੰਦਾ ਸੀ ਕਿ ਸਾਂਭ ਲਓ ਆਪਣਾ ਸੰਵਿਧਾਨ। ਜੇ amritpal ਵਰਗੇ ਜੇਲ੍ਹ ਦੇ ਵਿੱਚ ਰਹਿ ਕੇ ਜੇ ਉਹਨਾਂ ਨੇ ਉਹਨਾਂ ਨੇ ਵੀ ਸਾਡੇ ਸੰਵਿਧਾਨ ਨੂੰ ਮੰਨਿਆ ਵਾ, ਔਰ ਸਾਡੇ ਸੰਵਿਧਾਨ ਦਾ ਹੀ ਸਾਰਾ ਕੰਮ ਵਾ।
ਲਾਈਵ ਹੋ ਕੇ ਸ਼ੀਤਲ ਅੰਗੁਰਾਲ ਸਿੱਧੇ ਤੌਰ ਤੇ ਬੋਲੇ ਕਿ ਮੇਰਾ ਇੰਨਾ ਡਰ, ਮੇਰਾ ਅਸਤੀਫਾ ਮਨਜ਼ੂਰ ਕਰ ਲਿਆ, ਪਰ ਕਾਂਗਰਸ ਦੇ ਐਮਐਲਏ ਚੱਬੇਵਾਲ ਦਾ ਨਹੀਂ, ਕਿਉਂਕਿ ਉਹਨਾਂ ਨੇ ਆਮ ਆਦਮੀ ਪਾਰਟੀ ਜੁਆਇਨ ਕਰ ਲਈ ਸੀ ਕਾਂਗਰਸ ਨੂੰ ਛੱਡ ਕੇ।
ਜੇ ਸਾਡਾ ਸੰਵਿਧਾਨ ਨਾ ਹੁੰਦਾ, ਅੱਜ ਇਹ ਦੇਸ਼ ਨਾ ਹੁੰਦਾ। ਜੇ ਸਾਡਾ ਸੰਵਿਧਾਨ ਨਾ ਹੁੰਦਾ, ਰਾਸ਼ਟਰਪਤੀ ਨਾ ਹੁੰਦਾ। ਜੇ ਸਾਡਾ ਸੰਵਿਧਾਨ ਨਾ ਹੁੰਦਾ, ਪ੍ਰਧਾਨ ਮੰਤਰੀ ਨਾ ਹੁੰਦਾ। ਜੇ ਸਾਡਾ ਦੇਸ਼ ਜੇ ਸੰਵਿਧਾਨ ਨਾ ਹੁੰਦਾ, ਮੁੱਖ ਮੰਤਰੀ, ਐਮਐਲਏ, ਐਮਪੀ, ਕੌਂਸਲਰ।
ਇਸ ਦੇ ਨਾਲ ਹੀ ਸਪੀਕਰ ਨੂੰ ਹੋਰ ਕਈਆਂ ਮੁੱਦਿਆਂ ਤੇ ਘੇਰਿਆ ਸ਼ੀਤਲ ਅੰਗੁਰਾਲ ਨੇ। ਤੁਸੀਂ ਆਪ ਹੀ ਸੁਣ ਲਵੋ ਕਿਵੇਂ ਖਰੀਆਂ ਖਰੀਆਂ ਸੁਣਾ ਰਹੇ ਨੇ ਸ਼ੀਤਲ ਅੰਗੁਰਾਲ।
ਔਰ ਜੇ ਗੱਲ ਕਰੀਏ ਪਿੰਡ ਦਾ ਸਰਪੰਚ ਨਾ ਹੁੰਦਾ। ਡਾਕਟਰ ਭੀਮ ਰਾਓ ਬਾਬਾ ਸਾਹਿਬ ਦੀ ਦੇਣ ਆ। ਜਦ amritpal ਜੇਲ੍ਹ ਦੇ ਵਿੱਚੋਂ ਇਲੈਕਸ਼ਨ ਲੜ ਰਿਹਾ ਨਾ, ਉਹ ਸਾਡੇ ਜਿਹੜੇ ਡਾਕਟਰ ਭੀਮ ਰਾਓ ਬਾਬਾ ਸਾਹਿਬ ਦਾ ਸੰਵਿਧਾਨ ਆ, ਉਹਨੂੰ ਮੰਨੇ। ਉਹਨਾਂ ਨੇ ਕਿਸ ਟਾਈਮ ਤੇ ਕਹਿ ਦਿੱਤਾ ਸੀਗਾ ਵੀ ਅਸੀਂ ਨਹੀਂ ਮੰਨਣਾ। ਕਿਸ ਟਾਈਮ ਮੈਂ ਵੀ ਕਿਹਾ ਸੀਗਾ, ਜਦੋਂ ਮੈਂ ਫਾਈਲ ਭਰ ਕੇ ਆਇਆ ਸੀ, ਮੈਂ ਕਿਹਾ ਮੈਨੂੰ ਭਾਵੇਂ ਵੋਟ ਪਵੇ ਨਾ ਪਵੇ, amritpal ਨੂੰ ਤੁਸੀਂ ਸਾਰਿਆਂ ਨੇ ਵੋਟ ਪਾ ਕੇ ਜਿਤਾ ਦਿਓ।
amritpal ਜਿੱਤ ਰਹੇ ਨੇ।
ਦੇਖੋ, amritpal ਜਿੱਤੂਗਾ ਤੇ ਚੰਨੀ, ਚਰਨਜੀਤ ਚੰਨੀ ਦਾ ਜਿਹੜਾ ਮੁਕਾਬਲਾ ਸੀਗਾ ਮੇਰੇ ਨਾਲ ਸੀਗਾ ਭਾਈ ਦਾ, ਪਰ ਉਹ ਅੱਗੇ ਚੱਲ ਗਿਆ। ਤੇ ਜਿਹੜੇ ਬੰਦੇ ਵੈਸੇ ਤਾਂ ਉਹਨਾਂ ਨੇ ਮੈਨੂੰ ਕ- ਮੈਂ ਜਦੋਂ ਗਿਆ ਸੀ ਘਰ, ਉਹਨਾਂ ਦੇ ਨਾਲ ਖਾਣਾ ਖਾਧਾ, ਉਹ ਰੱਬ ਰੂਪ ਬੰਦੇ ਆ ਜੀ। ਉਹਨਾਂ ਵਰਗੇ ਬੰਦੇ ਦੁਨੀਆ ਦੇ ਵਿੱਚ ਮੈਂ ਨਹੀਂ ਦੇਖੇ ਕਦੀ। ਜਿਹੜੇ ਕੈਂਡੀਡੇਟ ਚਰਨਜੀਤ ਚੰਨੀ ਹੈ ਨਾ,
ਤੁਹਾਨੂੰ ਨੀਟੂ
ਇਹ ਜਿਮਨੀ ਚੋਣਾਂ 'ਚ ਤਰਤਾਲੀ ਸੌ ਦੇ ਕਰੀਬ ਵੋਟ ਪਈ ਹੈ। ਇਸ ਵਾਰ ਤੇ ਪ- ਜੋ ਹੈ ਅ, ਵੋਟ ਕਿਹੜੇ ਨੀਟੂ ਨੂੰ ਨਜ਼ਰ ਨਹੀਂ ਆ ਰਹੀ ਹੈਗੀ, ਕੀ ਕਹਿਣਾ ਹੈ?
ਤਿੰਨ ਸੌ ਵੋਟਾਂ ਪਈਆਂ।
ਮੈਂ ਕਹਿੰਦਾ ਦੇਖੋ ਜੀ, ਜੇ ਐਤਕੀ ਨੀਟੂ ਨਾ ਜਿੱਤਿਆ ਤੇ ਆਉਣ ਵਾਲਾ ਤੁਹਾਨੂੰ ਚਾਰ ਮਹੀਨਿਆਂ ਵਿੱਚ ਅਗਰ ਇਹੀ ਲੋਕ ਨਾ ਮੈਨੂੰ ਕਹੋਗੇ ਕੱਲ੍ਹ ਨੂੰ ਵੀ ਤੂੰ ਭਰਾਵਾ ਦੇਸ਼ ਸੁਧਾਰ ਦੇ ਇੱਕ ਵਾਰੀ, ਸਿਰਫ ਮੈਂ ਚਾਰ ਘੰਟੇ ਵਾਸਤੇ ਪ੍ਰਧਾਨ ਮੰਤਰੀ ਬਣਨਾ ਚਾਹੁੰਦਾ ਹਾਂ। ਜਿਹੜਾ ਪ੍ਰਧਾਨ ਮੰਤਰੀ ਸਾਹਿਬ ਪੰਦਰਾਂ ਸਾਲ ਚ ਕੰਮ ਨਹੀਂ ਕਰ ਸਕੇ ਨਾ, ਮੈਂ ਚਾਰ ਘੰਟੇ ਵਾਸਤੇ ਇੰਡੀਆ ਅਮੀਰ ਕਰਕੇ ਦਿਖਾ ਦੂੰਗਾ। ਜੇ ਮੈਂ ਐਮਪੀ ਬਣਦਾ, ਜੇ ਮੈਂ ਐਮਪੀ ਬਣਦਾ ਤੇ ਮੈਂ ਦੂਜੇ ਦਿਨ ਮੁੱਲ ਮੋੜ ਦੇਣਾ ਸੀਗਾ। ਹਾਂਜੀ ਸਰ।
ਨੀਟੂ, ਪੰਜ ਵੋਟਾਂ ਅੱਗੇ ਮਿਲੀਆਂ ਸੀ ਪਹਿਲੀ ਵਾਰੀ, ਹੁਣ ਕਿੰਨੀਆਂ ਮਿਲਣੀਆਂ?
ਆ ਜਿਹੜੇ ਸ਼ਰਮਾ ਸਾਹਿਬ ਆ ਨਾ, ਇਹ ਮੋਦੀ ਸਾਹਿਬ ਦੇ ਬਿਲਕੁਲ ਰਾਈਟ ਹੈਂਡ ਆ। ਇਹ ਤੇ ਮੋਦੀ ਸਾਹਿਬ ਨੂੰ ਏਦਾਂ ਚੰਬੜੇ ਆ ਜਿਵੇਂ ਮੋਦੀ ਸਾਹਿਬ ਦਾ ਨਾ ਮੈਂ ਕਹਿ ਨਹੀਂ ਸਕਦਾ ਹੁਣ ਕੀ ਹੈ।
ਨੀਟੂ, ਚੰਨੀ ਜੀ ਨੂੰ ਚੰਬੜਦੇ ਆ।
ਇਹ ਜੇ ਨਹੀਂ ਆ ਸ਼ਰਮਾ ਸਾਹਿਬ ਜਿਹੜੇ ਹੈਗੇ ਨਾ ਸਾਡੇ ਪੱਤਰਕਾਰ, ਬਹੁਤ ਵਧੀਆ ਪੱਤਰਕਾਰ, ਸਮਝਦਾਰ ਪੱਤਰਕਾਰ ਨੇ, ਪਰ ਇਹਨਾਂ ਨੇ ਜਦ ਵੀ ਗੱਲ ਕੀਤੀ ਆ ਤੇ ਹੁਣ ਆਪਾਂ ਅੰਦਰੋਂ ਵੋਟਾਂ ਕਰਕੇ ਆਈਏ, ਫਿਰ ਆਪਾਂ ਦੱਸਦੇ ਹਾਲਾਤਾਂ ਦਾ ਨਤੀਜਾ ਲੈਣੇ। ਪਰ ਮੈਂ ਐਤਕੀ ਗੱਲ ਕਹਿਣਾ, ਜੇ ਮੈਂ ਐਤਕੀ ਨਾ ਜਿੱਤਿਆ, ਹਿੰਦੁਸਤਾਨ ਡੁੱਬ ਜਾਣਾ ਜੇ, ਬਚਾ ਲਓ ਹਿੰਦੁਸਤਾਨ ਨੂੰ ਬਸ।
ਤਾਂ ਨਹੀਂ ਨਾ ਤੋੜੂਗੇ ਐਤਕੀ?
ਮੈਂ ਕਿਹਾ ਜੀ ਭਾਜੀ, ਮੈਂ ਦੱਸ ਨਹੀਂ ਸਕਦਾ ਹੁਣ ਤੁਹਾਨੂੰ।
ਰੋਣ ਤਾਂ ਨਹੀਂ ਰੋਣਗੇ ਤਾਂ ਨਹੀਂ ਐਤਕੀ? ਰੋਣ ਤਾਂ ਲੱਗ ਪਏ ਹੁਣ।
ਨਹੀਂ ਸਰ, ਇਸ ਤੋਂ ਬਾਅਦ ਦੇਸ਼ ਬਰਬਾਦ ਹੋ ਜਾਣਾ ਜੀ, ਦੇਸ਼ ਬਰਬਾਦ ਇਸ ਤੋਂ ਬਾਅਦ।
ਕਿੰਨੇ ਬਰਬਾਦ ਕਰ ਦੇਣਾ?
ਇਹਨਾਂ ਨੇ, ਕੈਂਡੀਡੇਟਾਂ ਨੇ।
ਲੱਡੂ ਡੱਬਾ ਹਾਰ।
ਦੇਖ ਸਕਦੇ ਹੋ ਲਾਈਵ ਤਸਵੀਰਾਂ ਜਿਹੜੀਆਂ ਅਸੀਂ ਤੁਹਾਨੂੰ ਦਿਖਾ ਰਹੇ ਹੈਗੇ ਆ।
ਸਾਡੇ ਨਾਲ ਨੀਟੂ
ਅਗਰ ਮੈਂ
ਅਭੀ ਕੈਂਡੀਡੇਟ ਖੜੇ ਹੋ ਕੇ
ਨੀਟੂ ਜੀ, ਨੀਟੂ ਜੀ, ਕੀ ਲੱਗਦਾ ਇਸ ਵਾਰ ਨਤੀਜੇ ਕਿਹੜੇ ਨਜ਼ਰ ਨਹੀਂ ਆ ਰਹੇ?
ਜੇ ਐਤਕੀ ਮੈਂ ਹਾਰ ਗਿਆ, ਤੁਹਾਡਾ ਮੁਕਾਬਲਾ ਕਿਹਦੇ ਨਾਲ ਹੈ? ਬਰਬਾਦ ਹੋ ਜਾਣਾ ਜੀ। ਇਹਨੂੰ ਕੋਈ ਨਹੀਂ ਬਚਾ। ਕਿਹਦੇ ਨਾਲ ਮੈਮ ਤੁਹਾਡਾ ਮੁਕਾਬਲਾ? ਇਲੈਕਸ਼ਨ ਹੀ ਲੜੂੰਗਾ ਮੈਂ, ਤੁਹਾਨੂੰ ਕਹਿ ਚੱਲਿਆ ਯਾਰ, ਜੇ ਲੜੂੰਗਾ ਤਾਂ ਮੈਨੂੰ ਫੇਰ ਗੱਲ ਕਰਿਓ।
ਇੱਕ ਇੱਕ ਮਿੰਟ, ਕਹਿੰਦੇ ਮੁਕਾਬਲਾ ਕਿਹਦੇ ਨਾਲ ਆ?
ਮੁਕਾਬਲਾ ਸਾਡਾ
ਜੀ ਜੀ ਜੀ
ਜਿਹੜਾ ਸਿਰਫ ਸੰਵਿਧਾਨ ਦੇ ਖਿਲਾਫ ਬੋਲਦਾ, ਸਾਡਾ ਮੁਕਾਬਲਾ ਉਹਦੇ ਨਾਲ ਹੀ ਆ।
ਨੀਟੂ
ਜਿਹੜਾ ਬੰਦਾ ਸੰਵਿਧਾਨ ਦੇ ਖਿਲਾਫ ਆ, ਅਸੀਂ ਉਹਦੇ ਖਿਲਾਫ ਆ, ਚਾਹੇ ਕੋਈ ਹੋਵੇ, ਚਾਹੇ ਨਰਿੰਦਰ ਮੋਦੀ ਪ੍ਰਧਾਨ ਮੰਤਰੀ ਸਾਹਿਬ ਕਿਉਂ ਨਾ ਹੋਣ, ਜਿਹੜੇ ਮਰਜ਼ੀ ਹੋਣ ਯਾਰ। ਜੇ ਸਾਡੇ ਸੰਵਿਧਾਨ ਸੰਵਿਧਾਨ ਸਾਡਾ ਅੱਗੇ ਆ, ਡਾਕਟਰ ਭੀਮ ਰਾਓ ਬਾਬਾ ਸਾਹਿਬ ਅੱਗੇ, ਸਾਡਾ ਵਾਲਮੀਕ ਸਮਾਜ, ਸਾਡਾ ਗੁਰੂ ਰਵਿਦਾਸ ਸਮਾਜ, ਸਾਡਾ ਮਹਾਸ਼ਾ ਸਮਾਜ, ਸਾਡਾ ਕਬੀਰ ਪੰਥ ਸਮਾਜ, ਸਾਰੇ ਸਾਡਿਆਂ ਨੇ ਇਸ ਡਾਕਟਰ ਭੀਮ ਰਾਓ ਬਾਬਾ ਸਾਹਿਬ ਦਾ ਸੰਵਿਧਾਨ ਬਚਾਉਣਾ ਹੈ ਜੀ।
ਨੀਟੂ ਨੀਟੂ ਤਰਤਾਲੀ ਸੌ ਦੇ ਕਰੀਬ ਪਿਛਲੀ ਵਾਰ ਵੋਟਾਂ ਪਈ ਹੈ, ਇਸ ਵਾਰ ਕੀ ਲੱਗਦਾ ਕਿਉਂ ਨਹੀਂ ਨੀਟੂ ਨੂੰ ਕਿਹੜੇ ਵੋਟ ਪੈ ਰਹੀ ਹੈਗੀ?
ਮੈਂ ਭਾਜੀ ਐਸੇ ਕਰਕੇ ਛੱਡ ਦੇਣਾ ਜੀ, ਅੱਜ ਤੋਂ ਬਾਅਦ ਕਦੀ ਇਲੈਕਸ਼ਨ ਨਹੀਂ ਲੜੂੰਗਾ ਜ਼ਿੰਦਗੀ ਦੇ ਵਿੱਚ, ਇਹ ਗੱਲ ਯਾਦ ਰੱਖ ਲਈਏ ਭਾਜੀ।
ਨੀਟੂ ਪਿਛਲੀ ਵਾਰ ਵੀ ਇਹੀ ਕਹਿੰਦਾ ਸੀ ਅਗਲੀ ਵਾਰ ਮੈਂ ਇਲੈਕਸ਼ਨ ਨਹੀਂ ਲੜਾਂਗਾ, ਫਿਰ ਕੈਂਡੀਡੇਟ।
ਭਾਜੀ ਪਿਛਲੀ ਵਾਰੀ ਲੋਕਾਂ ਨੇ ਪੈਸੇ ਦੇ ਦਿੱਤੇ ਸੀਗੇ, ਇਹ ਕਿ ਸਾਢੇ ਤਿੰਨ ਚਾਰ ਲੱਖ ਰੁਪਏ ਕਰਦਾ, ਮੈਂ ਤੇਰਾਂ ਕੈਂਡੀਡੇਟ ਖੜੇ ਕੀਤੇ, ਤੇਰਾਂ ਦੇ ਤੇਰਾਂ ਹਾਰ ਜਾਣੇ ਆ, ਤੇ ਫਿਰ ਮੇਰਾ ਜੀਣਾ ਕਾਹਦਾ ਰਹਿ ਗਿਆ।
ਚਰਨਜੀਤ ਸਿੰਘ ਚੰਨੀ ਦੇ ਨਾਲ ਤੁਸੀਂ ਮੁਲਾਕਾਤ ਕੀਤੀ ਵੋਟਾਂ ਤੋਂ ਬਾਅਦ, ਚਰਨਜੀਤ ਸਿੰਘ ਚੰਨੀ ਕਹਿ ਰਹੇ ਨੇ ਮੇਰਾ ਮੁਕਾਬਲਾ ਨੀਟੂ ਦੇ ਨਾਲ ਹੈ।
ਦੇਖੋ ਉਹਨੇ ਕਿਹਾ ਸੀਗਾ ਵੀ ਵੀ ਅੰਮ੍ਰਿਤਸਰ ਵੀ ਜਾਵਾਂਗੇ ਸ਼ਰਮਾ ਸਾਹਿਬ, ਤੁਸੀਂ ਮੋਦੀ ਸਾਹਿਬ ਨੂੰ ਫੋਨ ਕਰ ਦਿਓ।
ਜੀ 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 ਕੀ ਕਹਿਣਾ ਚਾਹੁੰਦੇ ਨੀਟੂ ਜੀ, ਚਰਨਜੀਤ ਸਿੰਘ ਚੰਨੀ ਦੇ ਨਾਲ ਵੋਟਾਂ ਤੋਂ ਬਾਅਦ ਤੁਸੀਂ ਮੁਲਾਕਾਤ ਕੀਤੀ ਹੈਗੀ ਹੈ?
ਦੇਖੋ ਆਹ ਤੇ ਦੇਖੋ ਵੋਟਾਂ ਅਸੀਂ ਇੱਕ ਦਿਨ ਦੀਆਂ, ਉਹ ਰਾਤੀ ਗਿਆਰਾਂ ਵਜੇ ਆਪਾਂ ਮਿਲੇ ਆ ਜੀ, ਸਵੇਰੇ ਵੋਟਾਂ ਸੱਤ ਵਜੇ ਸ਼ੁਰੂ ਹੋਈਆਂ, ਛੇ ਵਜੇ ਸਾਡੀਆਂ ਵੋਟਾਂ ਰੁਕ ਗਈਆਂ।
ਹਾਲੇ ਭਈ ਅੰਮ੍ਰਿਤਸਰ ਜਾਵਾਂਗੇ, ਫੇਰ ਦੱਸਾਂਗੇ ਕੁਛ ਨਾ ਕੁਛ।
ਉਸ ਤੋਂ ਬਾਅਦ ਅਸੀਂ ਸਾਰੇ ਦੋਸਤ ਹੈਗੇ, ਕੋਈ ਦੁਸ਼ਮਣੀ ਨਹੀਂ ਹੈਗੀ।
ਹਾਲੇ ਅੱਗੇ ਹਾਲੇ ਜਲੰਧਰ ਦੀਆਂ ਹੀ ਆ।
ਸਿਰਫ ਜਿਹੜਾ ਸਾਡਾ ਸੰਵਿਧਾਨ ਦੇ ਖਿਲਾਫ ਬੋਲੇਗਾ ਨਾ, ਉਹਦੀ ਅਸੀਂ ਮੰਡੀ ਚੁੱਕ
ਹਾਂਜੀ।
ਹੁਣ ਚਰਨਜੀਤ ਸਿੰਘ ਚੰਨੀ ਕਹਿੰਦੇ ਨੇ ਮੇਰਾ ਮੁਕਾਬਲਾ ਨੀਟੂ ਦੇ ਨਾਲ ਸੀ ਤੇ ਨੀਟੂ ਹੀ ਹੁਣ ਬਹੁਤ ਪਿੱਛੇ ਰਹਿ ਗਏ।
ਦਾਂਗੇ ਜੀ।
ਰੋਵੋ ਨਾ ਨੀਟੂ ਜੀ, ਰੋਵੋ ਨਾ, ਕੋਈ ਗੱਲ ਨਹੀਂ। ਕੀ ਲੱਗਦਾ ਤੁਹਾਨੂੰ
ਦੇਖੋ ਜੀ, ਚਰਨਜੀਤ ਚੰਨੀ ਸਾਹਿਬ ਨੇ ਸਾਨੂੰ ਹਰਾ ਦਿੱਤਾ ਵਾ, ਸਾਡੀ ਹਾਰ ਮਨਜ਼ੂਰ ਹੈ ਜੀ।
ਮੁਕਾਬਲਾ ਕਿਹਦੇ ਮੁਕਾਬਲਾ ਕਿਹਦੇ ਨਾਲ ਤੁਸੀਂ ਮੰਨਦੇ ਹੋਗੇ?
ਮੋਦੀ ਸਾਹਿਬ ਨਾਲ,
ਅੱਛਾ, ਤੇ ਜਲੰਧਰ 'ਚ ਮੁਕਾਬਲਾ ਕਿਹਦੇ ਨਾਲ ਮੰਨਦੇ?
ਮੋਦੀ ਸਾਹਿਬ ਨਾਲ।
ਜਲੰਧਰ ਵੀ ਮੋਦੀ ਦੇ ਨਾਲ, ਮੋਦੀ ਤੇ ਜਲੰਧਰੋਂ ਖੜੇ ਨੇ।
ਹਾਂਜੀ ਸਰ, ਵਾਰਾਣਸੀ ਮੈਂ ਫਾਈਲ ਭਰਨ ਗਿਆ ਸੀਗਾ, ਸ਼ਨੀਵਾਰ ਛੁੱਟੀ ਸੀ, ਐਤਵਾਰ ਛੁੱਟੀ ਸੀ, ਸੋਮਵਾਰ ਉਹਨਾਂ ਨੇ ਕਚਹਿਰੀ ਦੇ ਮੂਹਰੇ ਰੈਲੀ ਕਰਤੀ, ਮੰਗਲਵਾਰ ਆਪਣੀ ਫਾਈਲ ਭਰਨ ਚੱਲ ਗਏ। ਸਾਨੂੰ ਦੋ ਦਿਨ ਸੀਗੇ, ਦੋਨਾਂ ਦਿਨਾਂ ਮੌਕਾ ਨਹੀਂ ਮਿਲਿਆ। ਬੜੇ ਅਫਸੋਸ ਦੀ ਗੱਲ ਹੈ, ਸਾਡੇ ਗੁਰੂ ਦੀ ਨਗਰੀ ਹੋਵੇ, ਸਤਿਗੁਰੂ ਰਵਿਦਾਸ ਬਾਹਰ ਆ ਰਿਹਾ ਵਾ ਜਾਂ ਇਲੈਕਸ਼ਨ ਲੜੇ ਨੇ, ਤੇ ਮੋਦੀ ਸਾਹਿਬ ਦੀ ਇੰਨੀ ਹਕੂਮਤ ਪਾਣੀ ਨਹੀਂ ਪੀ ਸਕਦਾ। ਉਹਨਾਂ ਨੇ ਉਹਨਾਂ ਨੇ ਅਰਵਿੰਦ ਕੇਜਰੀਵਾਲ ਨੂੰ ਅੰਦਰ ਕਰਤਾ, ਰਾਹੁਲ ਗਾਂਧੀ ਨੂੰ ਅੰਦਰ ਕਰ ਦਿੱਤਾ, ਸਾਰੇ ਦੇਸ਼ ਨੂੰ ਅੰਦਰ ਕਰਨ ਬੈਠੇ ਆ, ਬਸ ਅੰਦਰ ਹੀ ਕਰ ਸਕਦੇ ਆ। ਪਰ ਇਸ ਤੋਂ ਬਾਅਦ ਦੇਸ਼ ਬਰਬਾਦ ਹੋ ਗਿਆ। ਮੈਂ ਇਲੈਕਸ਼ਨ ਨਹੀਂ ਲੜੂੰਗਾ,
ਕੀ ਹੁਣ ਪੱਕਾ ਨਹੀਂ ਲੜੋਗੇ ਅਗਲੀ ਵਾਰ ਫੇਰ?
ਨਹੀਂ ਨਹੀਂ ਲੜੂੰਗਾ, ਨਹੀਂ ਲੜੂੰਗਾ, ਨਹੀਂ ਲੜੂੰਗਾ, ਖਤਮ।
ਜੀ
ਸਾਰਿਆਂ ਤੋਂ ਮਾਫੀ ਹੈ ਜੀ, ਕਿਉਂਕਿ ਆਪਾਂ ਤੇਰਾਂ ਕੈਂਡੀਡੇਟ ਖੜੇ ਕੀਤੇ, ਸਾਡੇ ਤੇਰਾਂ ਕੈਂਡੀਡੇਟ ਹਾਰ ਗਿਆ।
ਜੀ ਜਲੰਧਰ ਦੇ ਵਿੱਚ ਨੀਟੂ ਨੂੰ ਬੜਾ ਪਿਆਰ ਮਿਲਿਆ, ਵੋਟਾਂ ਦੇ ਵਿੱਚ ਕਿਉਂ ਨਹੀਂ ਮਿਲਿਆ? ਪਹਿਲੀ ਵਾਰ ਪੰਜ ਵੋਟਾਂ ਪੈਂਦੀਆਂ, ਉਸ ਤੋਂ ਬਾਅਦ ਤਰਤਾਲੀ ਸੌ, ਤੀਜੀ ਵਾਰ ਕੀ ਹੋ ਗਿਆ?
ਜੇ ਭਾਈ ਆਖਰੀ ਇਲੈਕਸ਼ਨ ਆਪਣੇ ਆਪਾਂ ਜਨਤਾ ਨੂੰ ਕਿਹਾ ਸੀਗਾ ਵੀ ਇੱਕ ਵਾਰੀ ਜਿਤਾ ਦਿਓ ਬਸ, ਇੱਕ ਵਾਰੀ ਲਾਸਟ ਵਾਰੀ ਆ ਬਸ।
ਜਿਹੜਾ ਤੁਸੀਂ ਦੇਖ ਰਹੇ ਹੋ ਨੀਟੂ ਦੇ ਨਾਲ ਗੱਲਬਾਤ।
ਲੱਡੂ ਕੋਈ ਨਹੀਂ ਅੜਸਾ ਭਾਜੀ, ਕੋਈ ਨਹੀਂ, ਕੁਛ ਨਹੀਂ।
ਨੀਟੂ ਜੀ ਪਹਿਲਾਂ ਵੋਟਾਂ।